ਹੈਲੋ ਗਾਇਸ, ਕਹਿੰਦੇ ਸਾਹ ਚੜਿਆ ਪਿਆ ਕਹਿੰਦੇ ਸਾਰਿਆਂ ਨੂੰ ਗਾਇਸ। ਉਹ ਜਿਹੜੀ ਗੱਲ ਸੱਚ ਹੋ ਗਈ, ਕਹਿੰਦੇ ਬਾਬੇ ਪਹਾੜਾਂ ਤੇ ਆਏ ਆ।
ਸੱਚੀਆਂ ਗੱਲਾਂ।
ਸੱਚੀਆਂ ਹੀ ਗੱਲਾਂ ਨੇ। ਕਮੇਟੀ ਚੱਕੀ। ਨਹੀਂ ਨਹੀਂ, ਇਹ ਸੱਚੀ ਬਾਬੇ ਆਏ ਨੇ। ਤੁਸੀਂ ਦੱਸੋ।
ਘੈਂਟ ਆ ਕੰਮ ਪੂਰਾ ਤੇ ਇਹਦੇ ਨਾਲ ਕੰਮ ਆਪਾਂ ਵੇਖੀ ਬਣਦਾ ਕੀ ਹੁਣ।
ਸਿਰਾ ਕੰਮ ਬਣਦਾ ਕੀ?
ਸਿੰਗਰ ਸਾਹਿਬ ਫਾਰਮ ਚ ਆ ਗਏ।
ਇਹ ਸਿੰਗਰ ਸਾਹਿਬ ਫਾਰਮ 'ਚ ਆ ਗਿਆ, ਆਪਾਂ ਵੀਡੀਓ ਸ਼ੂਟ ਕਰਨੀਆਂ ਨੇ।
ਆਹੋ।
ਲਓ ਜੀ, ਅੱਜ ਆਪਾਂ ਜਾ ਰਹੇ ਆ ਘੁੰਮਣ ਤੇ ਭਾਜੀ ਹੁਣੀ ਆਪਣੇ ਆ ਗਏ ਆ ਦੂਰੋਂ ਚੱਲ ਕੇ। ਪਹਿਲਾਂ ਉਹਨਾਂ ਦੀ ਲੁੱਕ ਚੈੱਕ ਕਰੋ, ਐ ਮਾਡਰਨ ਲੁੱਕ ਆ ਪੂਰੀ।
ਆਹੋ,
ਤੇ ਆਹ ਹੁਣ ਆਪਾਂ ਢਾਬੇ ਤੇ ਰੁਕੇ ਆ, ਕਿਰਤ ਵੈਸ਼ਨੋ ਢਾਬਾ ਇਹ। ਤੇ ਇੱਥੇ ਆਪਾਂ ਚਾਹ ਚੂਹ ਪੀ ਕੇ ਫੇਰ ਆਪਾਂ ਅੱਗੇ ਜਾਵਾਂਗੇ। ਇਹ ਕਿੱਥੇ ਜਾਣਾ ਭਾਜੀ ਆਪਾਂ?
ਕਸੌਲੀ।
ਕਸੌਲੀ ਜਾਣਾ?
ਸ਼ਿਮਲੇ ਜਾਵਾਂਗੇ, ਕਸੌਲੀ, ਉਸ ਤੋਂ ਬਾਅਦ ਸ਼ਿਮਲੇ ਟਾਈਮ ਤੇ ਜੋੜ ਦਿਆਂਗੇ ਉਹਨਾਂ ਨੂੰ।
ਚਲੋ।
ਵਿੱਚ ਮੈਂ ਯਾਦ ਹੀ ਲਿਆਦਾ।
ਲਓ ਜੀ, ਆਪਾਂ ਕਰਨ ਚੱਲੇ ਆ ਸ਼ਿਮਲੇ ਗਾਣਾ ਸ਼ੂਟ ਤੇ ਆਇਆ ਆਪਣਾ ਲਵਰੋਜ ਭਰਾ ਆਇਆ। ਤੇ ਕੀ ਕੀ ਕਰਨਾ ਫਿਰ ਆਪਾਂ ਉੱਥੇ ਜਾ ਕੇ?
ਵੇਖੋ ਕੀ ਕਰਨਾ ਵਾ, ਡਾਇਰੈਕਟਰ ਸਾਹਿਬ ਤੁਸੀਂ ਜੇ।
ਡਾਇਰੈਕਟਰ ਡਾਇਰੈਕਟਰ ਤੇ ਬੈਠੇ ਹੋਏ ਨੇ, ਤੁਹਾਨੂੰ ਡਾਇਰੈਕਟਰ ਸਾਹਿਬ ਵੀ ਦਿਖਾਉਂਦੇ ਆ। ਇਹ ਡਾਇਰੈਕਟਰ ਸਾਹਿਬ ਜੀ, ਤੁਸੀਂ ਫਿਰ ਕਿੱਦਾਂ ਕਿੱਦਾਂ ਮਤਲਬ ਕਿੱਥੇ ਕਿੱਥੇ ਲੈ ਕੇ ਜਾਓਗੇ?
ਆਪਾਂ ਬਸ ਪੂਰੀ ਉੱਥੇ ਅੱਗ ਬਣਾ ਦੇਣੀ ਆ ਜਾ ਕੇ।
ਨਹੀਂ ਨਹੀਂ, ਡਾਇਰੈਕਟਰ ਸਾਹਿਬ ਨੇ ਅੱਗ ਹੀ ਬਣਾ ਦਿੱਤੀ। ਤੇ ਤੁਸੀਂ ਤੁਸੀਂ ਕੀ ਕਹਿਣਾ ਚਾਹੋਗੇ ਤੁਸੀਂ?
ਆਪਾਂ ਤਾਂ ਘੁੰਮਣ ਵਾਲੇ ਆ, ਸਾਈਡ ਤੇ ਬਹਿ ਕੇ, ਕਨੈਕਟਰ ਸਾਈਡ ਤੇ ਬਹਿ ਕੇ ਆ ਨਿੱਕੇ ਨਿੱਕੇ ਵਲੋਗ ਆਪਦੇ ਬਣਾਵਾਂਗੇ, ਉਹ ਬਾਈ ਕੱਟ ਕੇ ਪਾਵਾਂਗੇ।
ਤੇ ਹਾਂਜੀ ਭਾਈ, ਤੁਸੀਂ ਤੁਸੀਂ ਕੀ ਕਹਿਣਾ ਚਾਹ ਰਹੇ ਹੋ? ਆ ਰਹੀ ਤੁਹਾਡੀ ਵੀਡੀਓ?
ਹਾਂ ਯਾਰ,
ਭਾਈ ਹੁਣੀ ਕਹਿੰਦੇ ਅਸੀਂ ਕਿਤੇ ਕੁਝ ਨਹੀਂ ਕਹਿਣਾ ਚਾਹਾਂਗੇ।
ਅਸੀਂ ਪਹਿਲੇ ਪਰੌਂਠੇ ਖਾਵਾਂਗੇ, ਫੇਰ ਕੁਝ ਖਾਵਾਂਗੇ।
ਅਸੀਂ ਪਹਿਲਾਂ ਅਸੀਂ ਪਹਿਲਾਂ ਖਾਵਾਂਗੇ ਚਾਹ ਨਾਲ ਪਰੌਂਠੇ ਤੇ ਫਿਰ ਅਸੀਂ ਖਾ ਕੇ ਪਰੌਂਠੇ ਫਿਰ ਅੱਗੇ ਤੁਹਾਨੂੰ ਦਿਖਾਵਾਂਗੇ ਕੀ ਹਿਸਾਬ ਕਿਤਾਬ ਆ ਸਾਰਾ ਕੁਝ।
ਸੋਚਾਂ।
ਤੇ ਲਵਰੋਜ ਭਰਾ ਹੁਣ ਆਪਣੇ ਦਿਮਾਗ ਦੇ ਵਿੱਚ ਪੂਰਾ ਸੋਚ ਰਿਹਾ ਕਿ ਕਿੱਦਾਂ ਕਿੱਦਾਂ ਮੈਂ ਉਹ ਕਰਨੀ, ਲਿਪਸਿੰਗ ਵਗੈਰਾ ਕਰਨੀ ਹੈ ਸਾਰਾ ਕੁਝ। ਕਿੱਦਾਂ ਕਰੋਗੇ ਲਿਪਸਿੰਗ? ਆਂਦੀ ਤੁਹਾਨੂੰ ਕਰਨੀ?
ਆਹੋ।
ਕੀਤੀ ਰਿਹਰਸਲ ਕਰੇ ਕਿ ਨਹੀਂ?
ਨਹੀਂ, ਆਪਾਂ ਖਿੱਚ ਦੇਣਾ ਕੰਮ, ਕੋਈ ਗੱਲ ਨਹੀਂ।
ਨਹੀਂ ਕੀਤੀ। ਇਹ ਪਿੰਡਾਂ ਵਾਲੇ ਆ, ਕਹਿੰਦੇ ਕੋਈ ਚੱਕਰ ਹੀ ਨਹੀਂ ਸਾਨੂੰ, ਤੇ ਅਸੀਂ ਕਹਿੰਦਾ ਕੰਮ ਆਪਣਾ ਖਿੱਚ ਦੇਣਾ। ਲਓ ਜੀ, ਇੱਥੇ ਗੱਡੀ ਲਾ ਲਈ ਹੈ ਫੇਰ। ਕਹਿੰਦੇ ਵਿਊ ਘੈਂਟ ਆ ਰਿਹਾ ਇੱਧਰੋਂ ਸਾਰਾ। ਸ਼ਹਿ- ਸ਼ਹਿਰ ਦੇਖੋ ਵੀ ਕਿੰਨਾ ਸੋਹਣਾ ਆ ਰਿਹਾ ਸ਼ਹਿਰ। ਸਿਰਾ ਗੱਲਬਾਤ ਆ ਸ਼ਹਿਰ ਦੀ, ਜੰਨਤ ਵਾਲਾ ਸੀਨ ਆ ਰਿਹਾ, ਜੰਨਤ ਵਾਲਾ। ਕੀ ਲੈਣਾ ਸ਼ੋਟ?
ਲੈ ਕੇ ਵੇਖੀ ਸ਼ਾਰਟ।
ਲੈ ਲਾ ਲੈ ਲਾ, ਦੱਸ ਕਿੱਥੇ ਲੈਣਾ ਸ਼ੋਟ? ਵਿਊ ਚੈੱਕ ਕਰੋ ਯਾਰ, ਕਿੰਨਾ ਸੋਹਣਾ ਵਿਊ। ਲਓ ਜੀ, ਸ਼ਿਮਲੇ ਆ ਗਏ ਆ। ਗੁਲਮਾਰਗ ਏਜੰਸੀ ਆ, ਹੋਟਲ ਕਰਾ ਲਿਆ, ਇਹ ਚ ਲੈ ਲਿਆ ਕਮਰਾ ਤੇ ਪਹੁੰਚ ਗਏ ਆਪਾਂ ਸ਼ਿਮਲੇ। ਤੇ ਗੱਡੀ ਹੁਣ ਇੱਥੋਂ ਨਿਕਲਣੀ ਆ ਜਿਹੜੀ, ਆਇਆ ਚੜਾਈਆਂ ਚੜ੍ਹ ਕੇ, ਤੇ ਗੱਡੀ ਲਵਾਉਂਦੇ ਆ ਸਾਈਡ ਤੇ ਆਪਾਂ ਹੁਣ ਕਰਕੇ ਇੱਥੋਂ।
ਗੁਲਮਾਰਗ ਹੋਟਲ ਆ ਜੀ ਇਹ। ਤੇ ਉੱਥੋਂ ਪੀਵਾਂਗੇ ਚਾਹ, ਕਿਉਂਕਿ ਇਹ ਢਾਬੇ ਵਾਲੇ ਚਾਹ ਵਧੀਆ ਨਹੀਂ ਬਣਾਉਂਦੇ। ਫਿਰ ਆਪਾਂ ਬਾਹਰੋਂ ਪੀਵਾਂਗੇ ਚਾਹ ਜਾਂ ਸਮੋਸੇ ਜਾਂ ਗੋਲ ਗੱਪੇ। ਹਾਂ ਬਾਈ, ਜਿੰਨਾ ਹੋਟਲ ਉੱਪਰ ਆ ਉਨਾ ਹੀ ਥੱਲੇ ਆ। ਪੰਜ ਮੰਜ਼ਲੀ ਥੱਲੇ ਆ, ਪੰਜ ਮੰਜ਼ਲੀ ਹੈਂ।
ਪਿੱਛੇ ਜਗ੍ਹਾ ਨਹੀਂ ਤੇਰੀ, ਪਿੱਛੇ ਲਗਾ ਲੈਣੀ ਸੀ।
ਲਓ ਜੀ, ਕੱਪੜੇ ਕੁੱਪੜੇ ਕੱਢ ਲਏ ਅਸੀਂ ਤੇ ਸਾਡਾ ਬੰਦਾ ਅੰਦਰ ਗੱਡੀ 'ਚ ਫਸ ਗਿਆ।
ਨਹੀਂ ਕਰਾ ਤੇ ਮੇਰਾ ਵਾ, ਦੋ ਚਾਰਜਰ ਹੋਰ ਹੀ। ਉਹ ਚਾਰਜ ਫੜ ਲਿਓ ਵਿੱਚੋਂ।
ਗੱਡੀ 'ਚ ਕਿਵੇਂ ਫਸ ਗਿਆ, ਇੱਧਰ ਦੇਖੋ। ਹਾਂ, ਗੱਡੀ ਖੜੀ ਹੋਈ ਹੈ।
ਫਿਰ ਐ ਕਰ, ਆ ਕੰਗਾ ਤੇ ਫੜ।
ਆ ਗੱਡੀ 'ਚ ਫਸਿਆ ਹੋਇਆ, ਵਿੱਚ ਹੀ ਰਹਿਣਾ ਲੱਗਦਾ ਤੂੰ ਅੱਧਾ ਘੰਟਾ ਹੋਰ।
ਮੈਂ ਰਹਿ ਗਿਆ ਵਿੱਚ। ਆ ਕੰਗਾ ਜਿਹਾ ਫੜ, ਆ ਕੰਗਾ ਫੜੀ।
ਸਾਹ ਘੁੱਟਦਾ ਪਿਆ ਤੇ ਐਂਦੀ ਆ ਜਾ ਨਾ ਪਿੱਛੋਂ ਦੀ।
ਐ ਕਿਵੇਂ ਨਿਕਲੇਗਾ ਐਡੀ ਦੂਰ ਦਾ?
ਆ ਵੇ, ਇਹਨੂੰ ਕਰ ਥੱਲੇ ਪਾ, ਲੰਮੀ ਪਾ।
ਇੱਟਾਂ ਕਰ ਦਿੰਦੇ ਯਾਰ। ਆ ਜਾ, ਅੱਪ ਗਿਆ ਯਾਰ।
ਉਹ ਵੀ ਲੰਮੀ ਪਾ ਲੈ ਨਾ ਅੱਗੇ ਨੂੰ।
ਆ ਜਾ।
ਆ ਲੋਕ ਲੱਗਾ, ਲੋਕ ਲੱਗਾ।
ਉਹ ਕਰੂਗਾ ਗਾਂ, ਲਿਜਾਊਗਾ ਗਾਂ ਨੂੰ ਉਹ।
ਹਾਂ
ਆ ਜਾ ਇੱਧਰ ਦੀ।
ਲੈ, ਚੰਗਾ ਭਲਾ ਲੈ ਜਾਂਦਾ ਮਾਮਾ।
ਆਪਾਂ ਭਾਈ ਲੰਮੇ ਪੈ ਕੇ ਜਾਈਏ, ਜਾਣ ਲੱਗਿਆ।
ਹੈਂ,
ਜਾਣ ਲੱਗੇ ਭਾਈ ਲੰਮੇ ਪੈ ਕੇ। ਮੈਨੇਜਰ ਦਾ ਕੀ ਹੋਣਾ ਤਾਂ ਯਾਰ ਤੁਸੀਂ। ਹੋਰ ਕੀ ਆ ਗਿਆ? ਆ ਗਿਆ ਸਪਾਂਸਰ।
ਚਲੋ ਫਿਰ ਲੋਕ ਲਾਵਾਂ।
ਚਾਬੀ ਦੇ ਦੇ ਉਹਨਾਂ ਨੂੰ।
ਉਹ ਲਿਫਟ ਤੇ ਜਾਣਾ।
ਕੋਈ ਨਹੀਂ, ਮੈਂ ਚੱਕ ਲਾ ਲਈ।
ਉਹ ਕਮਰਾ ਆਪਣਾ ਇੱਧਰ ਥੋੜੀ ਹੈ।
ਤਿੰਨ ਸੌ ਛੇ ਥੱਲੇ ਆ, ਥੱਲੇ ਆ।
ਹੈ ਤੇ ਆਹ ਲਿਫਟ
ਉਹ ਫਿਰ ਐਂ ਹੁੰਦਾ ਹੁੰਦਾ ਨਾ।
ਹੈ।
ਆ ਈਜ਼ੀ ਆ, ਛੇਤੀ ਪਹੁੰਚ ਜਾਗੇ।
ਨਹੀਂ, ਮੈਂ ਤਾਂ ਭਰਾਵਾ ਲਿਫਟ ਤੇ ਜਾਊਂਗਾ। ਪੰਜ ਨੰਬਰ ਸੀ,
ਨਹੀਂ, ਵਾਪਸੀ ਹੋਏ ਤਿੰਨ ਨੰਬਰ ਤੇ ਆ।
ਤਿੰਨ ਨੰਬਰ ਥੋੜੀ ਹੈ।
ਤਿੰਨ ਤਿੰਨ ਸੌ ਛੇ ਆ। ਆ ਜਾ, ਇੱਕ ਇੱਕ ਤਾਂ ਆ ਗਈ, ਚਾਰ ਤਾਂ ਆ ਗਈ।
ਇਹ ਕੰਮ ਔਖਾ, ਦਿਖਾਉਂਦੇ ਲਿਫਟਾਂ ਤੇ ਆ ਤੇ ਲੈ ਕੇ ਸਾਨੂੰ ਤੁਰ ਕੇ ਜਾਂਦੇ ਆ।
ਫੁੱਲ ਬੁਕਿੰਗ ਹੋ ਗਈ ਆ।
ਬੁਕਿੰਗ ਹੋ ਗਈ ਆ ਨਾ। ਗੱਲਾਂ ਮਾੜੀਆਂ ਨੇ ਬਈ ਇਹ ਹੋਟਲ ਵਾਲਿਆਂ ਵਾਸਤੇ। ਇਹ ਗੱਲਾਂ ਧੱਕਾ ਹੋ ਰਿਹਾ, ਧੱਕਾ।
ਧੱਕਾ ਧੱਕਾ ਏ।
ਅੱਛਾ ਚੱਲ, ਨੇੜੇ ਹੀ ਆ ਮੇਰੇ ਹਿਸਾਬ ਨਾਲ ਤੇ। ਕਮਰਾ ਨੇੜੇ ਲੱਗ ਰਿਹਾ ਸਾਡਾ। ਦੇਖ ਲਓ, ਦੇਖ ਲਓ ਕੁਛ ਇੱਧਰ ਉੱਧਰ।
ਬਸ ਠੀਕ ਆ, ਚਲੋ ਸਹੀ ਆ।
ਓਕੇ।
ਗੱਗੂ ਕਰ ਗੱਲ ਉਹਨਾਂ ਨਾਲ, ਖੜਾ ਇੰਤਜ਼ਾਰ ਕਰਦਾ ਪਿਆ ਉਹ।
ਗੱਲ ਨਹੀਂ ਕਰਨੀ ਠੀਕ ਆ।
ਇੱਧਰਲਾ ਬਾਹਰਲਾ ਵਿਊ ਇਹਦਾ
ਠੀਕ ਆ।
ਵਿਊ ਵੀ ਆ, ਕੁਛ ਨਹੀਂ ਹੈਗਾ ਇਹਦਾ। ਬਸ ਵਿਊ ਤਾਂ ਅਸੀਂ ਆਪ ਜਾ ਕੇ ਦਿਖਾਵਾਂਗੇ ਕੀ ਆਪਾਂ। ਠੀਕ ਆ, ਹੋਰ ਚੱਲਦਾ ਹਰ ਕਿਸੇ ਨੂੰ ਕਿ ਨਹੀਂ?
ਚੱਲਦਾ ਓਏ।
ਵਧੀਆ ਵਧੀਆ।
ਠੀਕ ਆ ਕਮਰਾ ਹੈ, ਓਕੇ ਰਿਪੋਰਟ ਆ ਕਿ ਨਹੀਂ?
ਆਹੋ।
ਕਿ ਹੋਰ ਲੈ ਲਈਏ? ਲਓ ਜੀ, ਕਮਰਾ ਅਸੀਂ ਲੈ ਲਿਆ ਤੇ ਵਧੀਆ ਕਮਰਾ, ਜ਼ਿਆਦਾ ਵਧੀਆ ਵੀ ਨਹੀਂ ਤੇ ਜ਼ਿਆਦਾ ਮਾੜਾ ਵੀ ਨਹੀਂ, ਪਰ ਠੀਕ ਆ, ਓਕੇ ਰਿਪੋਰਟ ਆ।
Fifty fifty.
ਮਤਲਬ ਜੇ ਮੁੰਡੇ ਯਾਰ ਦੋਸਤਾਂ ਆਉਣ ਫਿਰ ਮੁੰਡਿਆਂ ਵਾਸਤੇ ਸਹੀ ਆ, ਤੇ ਜੇ ਫੈਮਿਲੀ ਆਵੇ ਫਿਰ ਫੈਮਿਲੀ ਵਾਸਤੇ ਥੋੜਾ ਜਿਹਾ ਆਪਣਾ ਵਧੀਆ ਲੈ ਲਓ ਕੁਛ, ਹਨਾ। ਤੇ ਵੈਸੇ ਠੀਕ ਆ, ਵੈਸੇ ਘੈਂਟ ਆ, ਓਕੇ ਰਿਪੋਰਟ, ਸੌਣ ਸਾਣ ਵੀ ਵਧੀਆ। ਤੇ ਸਾਬਣ ਸੁਬਣ ਆ ਆ ਵੀ ਆਹ ਚੀਜ਼ ਮੇਨ ਮਾੜੀ ਮੋਟੀ ਜਿਹੜੇ ਹੱਥ ਮੂੰਹ ਧੋਣ ਨੂੰ ਆ, ਟਾਵਲ ਟੂਵਲ, ਥੋੜੀ ਜਿਹੀ ਚੀਜ਼ਾਂ ਠੀਕ ਆ। ਚਲੋ ਪਾਣੀ ਪੂਣੀ ਵੀ ਹੈਗਾ, ਸਾਰਾ ਕੁਝ ਹੈਗਾ। ਤੇ ਬਾਕੀ ਤੁਹਾਨੂੰ ਦਿਖਾਉਂਦੇ ਅਸੀਂ ਸ਼ਿਮਲਾ ਥੋੜੀ ਦੇਰ ਤੱਕ, ਤੇ ਨਾਲ ਸਾਡੇ ਸਿੰਗਰ ਸਾਹਿਬ ਵੀ ਜਾਣਗੇ ਤੇ ਸਿੰਗਰ ਸਾਹਿਬ ਨੂੰ ਥੋੜਾ ਤਿਆਰ ਹੋਣਾ ਹੈ।
ਭੰਗੜੇ ਵਾਲੇ, ਭੰਗੜੇ ਵਾਲੇ ਵੀ, ਭੰਗੜੇ ਵਾਲੇ ਵੀ।
ਤੇ ਆ ਭੰਗੜੇ ਵਾਲੇ ਵੀ ਜਿਹੜੇ ਆਪਣੇ ਮੁੱਖ ਜਿਹੜੇ ਮੇਨ ਮੇਨ,
ਉਹ ਛਿੱਛੀ ਵਾਲੇ
ਤੇ ਤੁਹਾਨੂੰ ਦਿਖਾਉਂਦੇ ਤੁਹਾਨੂੰ ਸ਼ਿਮਲੇ ਦਾ ਵਿਊ ਜਾ ਕੇ ਫਿਰ। ਇੱਧਰ ਮੁੱਛਾਂ ਨੂੰ ਵੱਟ ਦੇ ਜਾ ਰਹੇ ਨੇ ਪਹਿਲਾਂ ਹੀ, ਤੇ ਦਿਖਾਉਂਦੇ ਫਿਰ ਤੁਹਾਨੂੰ ਅੱਗੇ ਜਾ ਕੇ ਸ਼ਿਮਲੇ ਦਾ ਵਿਊ।
ਅਸੀਂ ਮੁੱਛਾਂ ਵਟਾ ਦੀਆਂ ਨੇ। ਪਤਾ ਹੀ ਕੋਈ ਨਹੀਂ, ਵੀਡੀਓ ਨਹੀਂ ਵੇਖੀ ਇੱਕ? ਪਹਿਲਾਂ ਪਿਆਰ ਕਰਦਾ ਰਿਹਾ, ਪਿਆਰ ਕਰਦਾ ਰਿਹਾ, ਤੇ ਪਿੱਛੇ ਨਾ ਹੋ ਨਾ ਕੁੜੀ ਨਾਸਾਂ ਦਾ ਦਿੰਦੀ ਵੱਡੀ ਛਾਲ ਮਾਰ ਕੇ ਇੱਥੇ ਆ ਜਾ।
ਆਹ ਦੇਖੋ ਜੀ, ਪੈ ਗਿਆ ਪਿਆਰ ਇਹਨਾਂ ਨਾਲ। ਤਿਆਰ ਹੋ ਗਏ ਆ, ਹੁਣ ਆਪਾਂ ਚੱਲੇ ਮਾਲ ਰੋਡ ਤੇ। ਉੱਪਰ ਉੱਪਰ
ਗੱਡੀ ਆਪਾਂ ਕਿੰਨੀ ਇਕੱਠੇ ਲੜਾਈ ਹੈ ਨਾ।
ਆ ਵੀ ਚੱਲਾ ਯਾਰ।
ਉਹ ਮੈਂ ਤਾਂ ਆਖਿਆ ਵੀ ਗੱਡੀ, ਮੈਂ ਕਿਹਾ ਗੱਡੀ ਵੀ ਔਖੀ ਗਈ ਆ, ਉਹ ਪਿੱਛੇ ਦਾ ਟਰੈਵਲ ਟੈਂਪੋ ਆਈ ਜਾਂਦਾ, ਮੈਂ ਕਿਹਾ ਵੀ ਆ ਗਿਆ ਕੰਮ।
ਲਓ ਵੀ ਤਿਆਰ ਹੋ ਗਏ, ਹੁਣ ਆਪਾਂ ਚੱਲੇ ਆ ਮਾਲ ਰੋਡ। ਤੁਹਾਨੂੰ ਮਾਲ ਰੋਡ ਦਿਖਾਉਂਦੇ ਤੁਹਾਨੂੰ ਸਾਰਾ ਮਾਹੌਲ ਤੇ ਵਧੀਆ ਦਰਸ਼ਨ ਕਰਾਵਾਂਗੇ ਤੁਹਾਨੂੰ ਮਾਲ ਰੋਡ ਦੇ। ਤੇ ਆਪਣੇ ਨਾਲ ਵੀ ਜਾ ਰਿਹਾ। ਤੈਨੂੰ ਹੱਥ ਕੀ ਲਾਤਾ ਮਾਮਾ, ਤੂੰ ਨਾਲ ਹੀ ਚੱਲਾ? ਤੂੰ ਮੁੜ ਜਾ, ਮੁੜ ਜਾ ਪੁੱਤ, ਸਿੱਧਾ ਸਿੱਧਾ ਸਿੱਧਾ। ਤੂੰ ਚੱਲ ਜਾ ਭਰਾਵਾ ਪਹਿਲਾਂ। ਐ ਹੀ ਜਾਣਾ ਆ। ਇਹਦੇ ਮੈਂ ਚੰਗਾ ਹੱਥ ਮਾਰਦਾ, ਡੇਢ ਕਿਲੋਮੀਟਰ ਤੋਂ ਨਾਲ ਹੀ ਚੱਲ ਰਿਹਾ। ਓਏ ਹੋਏ ਹੋਏ, ਆ ਜਾ ਉਸਤਾਦ। ਉਹ ਚੜ੍ਹਨੀਆਂ ਚੜਾਈਆਂ ਸੀ ਆਨੰਦਪੁਰ ਵਾਲੀਆਂ। ਤੇ ਆ ਭਾਈ ਸਾਹਿਬ, ਉਹ ਮੇਰਾ ਉਸਤਾਦ, ਚੱਲ ਜਾ ਭਰਾਵਾ ਵਾਪਸ। ਕਤਲੋਜ ਚਰਚ ਆ ਵੇਖ, ਆ ਕੱਢਦਾ ਰਸਤੇ।
ਜਿੰਨਾ ਆਪਾਂ ਜ਼ੋਰ ਨਾਲ ਜ਼ਿਆਦਾ ਸਾਹ ਚੜਦਾ ਆਰਾਮ ਨਾਲ ਪਤਾ ਹੀ ਮੈਨੂੰ ਚੜ ਗਿਆ।
ਸਾਹ ਚੜ ਗਿਆ ਤੈਨੂੰ?
ਓਹ
ਉਹ ਦੇਖੋ ਤੇ ਗੱਗੂ ਪਿਆਰ, ਉਹ ਵੇਖ ਉਧਰ। ਉਹਨੂੰ ਇੱਕ ਵਾਰੀ ਕਿਹਾ, ਮੈਂ ਕਿਹਾ ਸਾਨੂੰ ਵਿਖਾ ਦੇ ਰਸਤਾ, ਸਾਨੂੰ ਨਹੀਂ ਪਤਾ।
ਛੱਡਣ ਚੱਲਿਆ ਉਹ ਬਾਹਰ ਰੋਡ।
ਉਹ ਕਹਿੰਦਾ ਮੈਂ ਤੁਹਾਨੂੰ ਲੈ ਕੇ ਜਾਂਦਾ।
ਆਹ ਤਾਂ ਭਾਈ ਜਮਾ ਫਰਾਂਸ ਵਾਲੀ।
ਬੈਗ ਚੜਨਾ ਪੈਣਾ ਲੱਗਦਾ।
ਆਹੋ, ਹੱਥ ਤੋਂ ਵੜ ਲੋ।
ਉਧਰੋਂ ਆ ਜਾਣਗੇ। ਹਾਂ, ਉਧਰ ਤੱਕ ਜਿੱਧਰੋਂ ਆਪਾਂ ਥੱਲੇ ਨਹੀਂ ਆ ਗਏ ਜਿੱਥੋਂ।
ਅੱਜ ਤੋਂ ਉੱਪਰ ਚੜ੍ਹਦੇ ਪੌੜੀਆਂ ਆਪਾਂ।
ਇਹ ਤਾਂ ਲਿਫਟ ਆ ਗਈ।
ਲਿਫਟ ਪਿੱਛੇ ਸੀ ਨਾ। ਆ ਜਾ, ਆ ਜਾ। ਆ ਦੇਖ, ਇਹਨੂੰ ਪਤਾ ਸਾਰਾ ਕਿੱਧਰ ਜਾਣਾ।
ਇਹ ਲੈ ਕੇ ਜਾ ਰਿਹਾ।
ਇਹ ਮੈਂ ਕਹਿੰਦਾ ਛੱਡ ਕੇ ਆਊ ਪੂਰਾ ਆਪਾਂ ਨੂੰ। ਉਹ ਜਿਹੜੀ ਗੱਲ ਸੱਚ ਹੋ ਗਈ, ਕਹਿੰਦੇ ਬਾਬੇ ਪਹਾੜਾਂ ਤੇ ਆਏ ਆ।
ਕੋਈ ਸੱਚੀਆਂ ਗੱਲਾਂ।
ਸੱਚੀਆਂ ਹੀ ਗੱਲਾਂ ਨੇ।
ਕਮੇਟੀ ਪਾਈ ਆ, ਕਮੇਟੀ ਨਿਕਲੀ ਆ।
ਕਮੇਟੀ ਚੱਕੀ। ਨਹੀਂ ਨਹੀਂ, ਇਹ ਸੱਚੀ ਬਾਬੇ ਆਏ ਨੇ ਜਿਹੜੇ ਕਹਿੰਦੇ ਆ ਇਹ ਮਾਈ ਦੇ ਦੇ, ਤੇ ਉਹ ਪੈਸੇ ਪੂਸੇ ਇਕੱਠੇ ਕਰਕੇ ਨਾ ਤੇ ਉਹ ਆ ਗਏ ਨੇ ਇੱਥੇ।
ਸੱਚੀ ਬਾਬੇ ਆ ਗਏ ਨਾ ਪਾਣਾ ਕਮੇਟੀ। ਹਾਂ, ਇਹ ਨਹੀਂ ਪਤਾ ਕੀ।
ਇਹ ਗਰਮ ਕਰਨ ਵਾਲੇ ਗੱਲ
ਮਾਈ ਮਾਈ ਵਾਲਾ ਸਿਸਟਮ ਹੋਇਆ ਪਿਆ, ਮਾਈ ਵਾਲਾ। ਆਪਾਂ ਇੱਧਰ ਚੜਦੇ ਆ ਐਂਦੀ ਕਿ ਘੁੰਮ ਕੇ ਜਾਣਾ? ਘੁੰਮ ਕੇ ਜਾਣਾ ਐਂਦੀ ਆ ਛੋਟ ਘਾਟਾ ਹੈ, ਘੁੰਮ ਕੇ ਚੱਲਦੇ ਫਿਰ ਐਂਦੀ। ਵਧੀਆ ਮਾਹੌਲ ਦੇਖ ਕੇ ਚੱਲਦੇ ਆ। ਜੋ
ਯਾਰ ਇਹਨੇ ਖੁਦ
ਜੇ ਤੇ ਛੋਟ ਘਾਟ ਚੜਨਾ ਉੱਪਰ ਫਿਰ ਤੇ ਆਂਦੀ ਆ।
ਦਵਾਈ ਮਾਰੀ
ਹਾਂ,
ਘੁੰਮ ਕੇ ਚਲੋ, ਘੁੰਮ ਕੇ।
ਨਹੀਂ ਨਹੀਂ ਨਹੀਂ, ਉਹ ਗਰਮੀ ਆਈ ਆ ਤਾਂ ਮੇਰੇ ਵੀ ਹੁੰਦੀ ਆ ਗਰਮੀ। ਮੁੜਕਾ ਆ ਗਿਆ ਸਰੀਰ ਨੂੰ।
ਆ ਬੈਗ ਵੀ ਭਾਰਾ ਲੱਗਣ ਲੱਗ ਗਿਆ ਹੁਣ।
ਮੈਂ ਫੜਿਆ, ਮੈਂ ਕੋਈ ਗੱਲ ਨਹੀਂ, ਉੱਤੇ ਜਾ ਕੇ ਫੜ ਲੂੰਗਾ। ਕੋਈ ਨਹੀਂ ਫੜਿਆ ਹੋਣਾ।
ਪਰ ਹੈਲਪਰ ਬਹੁਤ ਨੇ ਇੱਥੇ, ਕਹਿੰਦੇ ਜਿਹੜੇ ਦਿਲ ਬਹੁਤ ਵੱਡੇ ਆ, ਦਿਲ ਬਹੁਤ ਵੱਡੇ ਲੋਕਾਂ ਦੇ। ਕਹਿੰਦੇ ਮੈਨੂੰ ਫੜਾ ਦੇ, ਮੈਨੂੰ ਫੜਾ ਦੇ।
ਮਾਝੇ ਵਾਲੇ ਦਿਨ ਵੱਡੇ ਹੁੰਦੇ ਆ।
ਮਾਝੇ ਵਾਲਿਆਂ ਦੇ ਵੱਡੇ ਹੁੰਦੇ ਭਾਊ, ਆਪਾਂ ਸਾਰੇ ਮਾਝੇ ਵਾਲੇ ਹੀ ਆ ਮੈਨੂੰ ਲੱਗਦਾ। ਕਿਉਂ ਭਾਈ?
ਕਿਵੇਂ ਕੀ ਆਂਦੇ ਆ?
ਕਹਿੰਦਾ ਮਾਝੇ ਵਾਲੇ ਦਿਲ ਵੱਡੇ, ਮੈਂ ਕਿਹਾ ਸਾਰੇ ਮੈਨੂੰ ਲੱਗਦਾ ਮਾਝੇ ਵਾਲੇ ਹੀ ਆਪਾਂ।
ਦਿਲ ਤਾਂ ਵੱਡੇ ਤੇ ਸਾਹ ਦੋਨੇ ਚੜਦਾ।
City point.
ਮੇਰਾ ਤੁਲਾ ਸਿੱਧਾ ਜਿਹਾ ਹੋਇਆ ਰਾਹ।
ਆਹ ਉਹ ਆਪਣਾ ਯਾਰ ਆਪਣੇ ਛੱਡ ਕੇ ਚੱਲ ਗਿਆ ਹੈ।
ਲੈਣਾ ਨਾਲ ਲੈਣਾ ਕੁਛ?
ਨਹੀਂ ਨਹੀਂ, ਉਹ ਧੁੰਦਲਾ ਜਿਹਾ, ਉਹਨੇ ਹੀ ਲੋੜ ਜੀ ਹੁਣ ਨਾਲ ਫਿਰ ਵੀਡੀਓ ਬਣੀ ਹੋਣੀ
ਉਹ ਆਪਾਂ ਉਹ ਲੈ ਲਈਏ। ਨਹੀਂ ਨਹੀਂ, ਉਹ ਨਹੀਂ ਸਮਾਨ, ਖੁਰਾਕ ਲੈ ਲਈਏ।
ਕੀ।
ਚੱਲ ਅੱਗੇ ਵੀ ਦੁਕਾਨਾਂ ਹੈਗੀਆਂ ਨੇ, ਲੈ ਹੀ ਲਈਏ। ਮੈਂ ਕਹਿੰਦਾ ਇੱਕ ਮਿੰਟ ਰੁਕੋ, ਖੁਰਾਕ ਲੈ ਲਈਏ।
Diet plan, diet plan.
ਆਜੋ। ਨਹੀਂ ਨਹੀਂ, ਖੁਰਾਕ ਉਸਤਾਦ।
ਹੈਲੋ ਗਾਇਸ, ਕਹਿੰਦੇ ਸਾਹ ਚੜਿਆ ਪਿਆ ਕਹਿੰਦੇ ਸਾਰਿਆਂ ਨੂੰ ਗਾਇਸ। ਗੱਗੂ ਕਿੱਥੇ? ਉਹ ਆਂਦਾ ਵਿੱਚ। ਬਸ ਥੋੜੀ ਦੂਰ ਰਹਿ ਗਿਆ ਹੁਣ ਤੇ ਸ਼ਾਰਟਕਟ ਵੀ ਹੈਗਾ ਜੇ ਜਾਣਾ ਤੇ।
ਕੈਨਰਾ ਬੈਂਕ।
ਦੇਖੋ, ਫੇਰ ਸ਼ਾਰਟਕਟ ਆ ਗਿਆ। ਨਹੀਂ ਜਾਣਾ ਸ਼ਾਰਟਕਟ?
ਜ਼ੋਰ ਨਹੀਂ ਲਾਉਣਾ, ਜ਼ੋਰ ਨਹੀਂ ਲਾਉਣਾ।
ਇੰਜੋਏ ਇੰਜੋਏ ਕਰੀ ਚਲੋ ਫਿਰ। ਲਓ ਜੀ, ਫੋਟੋ ਸ਼ੂਟ ਹੋ ਰਿਹਾ ਤੇ ਮਾਲ ਰੋਡ ਪਹੁੰਚ ਗਏ ਆਪਾਂ।
ਐ ਕਰਨਾ।
ਜਾਣੇ ਗਾਨੇ ਮਾਨੇ ਅਧਿਨਾਇਕ ਜਯ ਹੇ ਭਾਰਤ ਭਾਗਯ ਵਿਧਾਤਾ, ਜਯ ਹੇ ਜਯ ਹੇ। ਵਿਊ ਦੇਖੋ ਤੁਸੀਂ, ਵਿਊ ਚੈੱਕ ਕਰੋ ਯਾਰ, ਕਿੰਨਾ ਘੈਂਟ ਆ, ਘੈਂਟ ਵਿਊ ਆ ਪੂਰਾ।
ਚਲੋ ਦੂਜਾ ਕੰਮ ਸ਼ੁਰੂ ਕਰੋ ਹੁਣ, ਲਾਸਟ ਤੇ ਚਲਾਉਣੀ ਉਹ ਚਲਾਓ।
ਠੰਡ ਹੋ ਗਈ ਯਾਰ, ਠੰਡ ਲੱਗਦੀ ਸਾਨੂੰ।
ਲਓ ਜੀ, ਲਾਈਟਾਂ ਜਗ ਚੁੱਕੀਆਂ ਨੇ ਤੇ ਵਿਊ ਆ ਰਿਹਾ ਵਧੀਆ ਪੂਰਾ, ਓਕੇ ਰਿਪੋਰਟ। ਇਹ ਆ ਸ਼ਿਮਲੇ ਦਾ ਵਿਊ ਨਾਈਟ।
ਮਾਹੌਲ ਆ ਡਿਮ ਡਿਮ ਲਾਈਟ ਪਊਗੀ।
ਕਿੱਦਾਂ ਲੱਗਾ ਫਿਰ ਤੁਹਾਨੂੰ ਆ ਕੇ ਇੱਥੇ?
ਬਹੁਤ ਵਧੀਆ, ਬਹੁਤ ਵਧੀਆ।
ਨਹੀਂ ਨਹੀਂ, ਹੈਗੀ ਆ।
ਕਿੱਦਾਂ?
ਪਹਿਲੀ ਵਾਰ ਆਇਆ ਮੈਂ, ਵਧੀਆ ਲੱਗਿਆ ਮੈਨੂੰ, ਬਹੁਤ ਵਧੀਆ ਲੱਗਿਆ।
ਹਾਂ,
ਬਹੁਤ ਘੈਂਟ, ਬਹੁਤ ਜ਼ਿਆਦਾ ਕੰਮ ਸੈੱਟ ਹੈ ਪੂਰਾ।
ਆ ਵੀ ਬਾਈ, ਆ ਵੀ ਬਾਈ ਪਹਿਲੀ ਵਾਰ ਆਪਣਾ ਤੇ।
ਓਕੇ ਰਿਪੋਰਟ, ਬਹੁਤ ਜ਼ਿਆਦਾ ਵਧੀਆ।
ਹਾਂਜੀ ਹਾਂਜੀ, ਤੁਸੀਂ ਦੱਸੋ।
ਘੈਂਟ ਹੈ ਕੰਮ ਪੂਰਾ ਤੇ ਚਾਹੀਦੇ ਨਾ ਕੰਮ ਆਪਾਂ ਵੇਖੀ ਬੰਦਾ ਕੀ ਹੁਣ।
ਸਿਰਾ ਕੰਮ ਬਣਦਾ ਕੀ?
ਹੂੰ ਸਿੰਗਰ ਸਾਹਿਬ ਫਾਰਮ ਚ ਆ ਗਏ।
ਇਹ ਸਿੰਗਰ ਸਾਹਿਬ ਫਾਰਮ 'ਚ ਆ ਗਿਆ, ਆਪਾਂ ਵੀਡੀਓ ਸ਼ੂਟ ਕਰਨੀਆਂ ਨੇ ਤੇ ਠੀਕ ਆ, ਆਪਾਂ ਦੇਖਦੇ ਹਾਂ, ਕੋਈ ਗੱਲ ਨਹੀਂ, ਕਿੱਦਾਂ ਕਿੱਦਾਂ ਮਾਹੌਲ ਆ ਸਾਰਾ ਆਪਾਂ ਦੇਖਦੇ ਹਾਂ।
ਆਹੋ।
ਦੇਖੋ, ਉਹ ਆਪਣੇ ਹੈਗੇ ਨੇ, ਤੁਹਾਨੂੰ ਦਿਖਾਉਂਦੇ ਆ ਹਨੂੰਮਾਨ ਜੀ ਦੀ ਮੂਰਤੀ, ਉਹ ਦੇਖੋ ਸਾਹਮਣੇ।
ਦਿਸਣੀ ਨਹੀਂ ਬਾਈ, ਲਾਈਟ ਜਗਦੀ ਉੱਥੇ।
ਦਿਸਦੀ ਨਹੀਂ ਪਰ ਲਾਈਟ ਜਗਦੀ ਥੋੜੀ ਜੀ। ਤੇ ਆਪਾਂ ਬਾਅਦ ਤੁਹਾਨੂੰ ਦਿਖਾਉਂਦੇ, ਸਾਰਾ ਵਿਊ ਦਿਖਾਉਂਦੇ ਹਾਂ ਪੂਰਾ।